ਸਾਰਾ ਕੁਝ ਪ੍ਰਸ਼ਾਸਨ ਨੇ ਦੇਣਾ ਹੁੰਦਾ ਹੈ। ਕੋਈ ਅਨਟ੍ਰੇਨਡ ਪਾਇਲਟ ਲੈ ਕੇ ਨਹੀਂ ਉਹ ਆ ਰਹੇ ਸੀ, ਕੇਂਦਰੀ ਮੰਤਰੀ ਸੀ। ਤੁਸੀਂ ਕੀ ਸੋਚਦੇ ਹੋ ਕਿ ਵੈਸੇ ਹੀ ਪਾਇਲਟ ਲੈ ਕੇ ਆ ਗਏ? ਪੁਰਾਣੇ ਐਕਸਪੀਰੀਅੰਸ ਪਾਇਲਟ ਉਸ ਹੈਲੀਕਾਪਟਰ ਨੂੰ ਲੈ ਕੇ ਆਏ ਸੀ। ਚਾਰ ਵਾਰ ਹੈਲੀਕਾਪਟਰ ਮਾਨਸਾ ਤੋਂ Bathinda ਮੁੜਿਆ, ਚਾਰ ਵਾਰ ਵਾਪਸ ਆਇਆ, ਉੱਤੇ ਘੁੰਮਦਾ ਰਿਹਾ, ਲੈਂਡ ਨਹੀਂ ਕਰ ਸਕਿਆ। ਤਾਂ ਇਹਦਾ ਮਤਲਬ ਕੀ ਹੈਗਾ ਕਿ ਉਹਨਾਂ ਦੀ ਪ੍ਰਸ਼ਾਸਨ ਦੀ ਤੇ ਪੰਜਾਬ ਸਰਕਾਰ ਦੀ ਸ਼ਰਾਰਤ ਹੈ।
ਮੈਮ, ਤੁਸੀਂ ਕਹਿ ਰਹੇ ਸੀ ਪੰਜਾਬ ਸਰਕਾਰ ਤੁਹਾਡੇ ਨਾਲ ਇਸ ਤਰ੍ਹਾਂ ਦੇ ਅ, ਵਿਤਕਰੇ ਕਰ ਰਹੀ ਹੈ। ਤੁਸੀਂ ਉਹ ਇੱਕ ਇਹ ਵੀ ਕਿਹਾ ਕਿ ਸਾਨੂੰ ਗੋਲੀ ਮਾਰ ਦਿਓ ਜੇ ਨਹੀਂ ਇਹ ਜਾਂ ਨਹੀਂ ਹੋਇਆ।
ਹਾਂ, ਤੇ ਮੈਂ ਕਹਿੰਦੀ ਆ ਵੀ ਫਿਰ ਜੇ ਇੰਨਾ ਹੀ ਮੇਰੇ ਤੋਂ ਡਰ ਲੱਗਦਾ, ਜੇ ਤੁਸੀਂ ਨਹੀਂ ਚਾਹੁੰਦੇ ਕਿ ਮੈਂ ਜਿੱਤਾਂ ਤੇ ਤੁਸੀਂ ਗੋਲੀ ਮਾਰ ਸਕਦੇ ਹੋ, ਵਰਨਾ ਮੈਂ ਤਾਂ ਜਿੱਤੂੰਗੀ, ਲੋਕ ਮੇਰੇ ਨਾਲ ਹੈ।
ਮੈਮ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਅ, ਸਰਕਾਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸੀ ਕਿ ਪਰਮਪਾਲ ਚੋਣ ਨਹੀਂ ਲੜ ਸਕਣਗੇ, ਉਹ ਆਪਣਾ ਅਸਤੀਫਾ ਉਹਨਾਂ ਦਾ ਮਨਜ਼ੂਰ ਨਹੀਂ ਕੀਤਾ ਜਾਂਦਾ।
ਹਾਂ, ਉਹ ਉਹ ਹਰ ਥਾਂ ਤੇ ਮੇਰੇ ਵਾਸਤੇ ਰੁਕਾਵਟ ਖੜੀ ਕਰਦੇ ਆ। ਮੈਂ ਚੋਣ ਲੜਦੀ ਆ ਰਹੀ ਹਾਂ, ਅੱਜ ਵੀ ਲੜ ਰਹੀ ਹਾਂ, ਲੜੂੰਗੀ ਵੀ, ਜਿੱਤੂੰਗੀ ਵੀ, ਲੋਕ ਮੇਰੇ ਨਾਲ ਹੈ, ਉਹਦੇ 'ਚ ਕੋਈ ਰੌਲਾ ਨਹੀਂ। ਪੰਜਾਬ ਸਰਕਾਰ ਇਹੋ ਜਿਹਾ ਸ਼ਰਾਰਤਾਂ ਕਰਦੀ ਰਹੂਗੀ, ਕਰੀ ਜਾਵੇ, ਕੋਈ ਫਰਕ ਨਹੀਂ ਪੈਂਦਾ।
ਮੈਂ ਮੈਮ, ਇੱਕ ਮੀਡੀਆ ਤੇ ਵੀ ਦਿੱਲੀ ਦੇ ਵਿੱਚ ਜੀ ਨਿਊਜ਼ ਚੈਨਲ ਕੇਜਰੀਵਾਲ ਵੱਲੋਂ ਬੰਦ ਕਰ ਦਿੱਤਾ ਗਿਆ, ਤੁਸੀਂ ਉਸ ਤੇ ਕੀ ਕਹੋਗੇ?
ਪੰਜਾਬ ਸਰਕਾਰ ਪੂਰੀ ਤਰ੍ਹਾਂ ਡਰੀ ਹੋਈ ਹੈ।
ਕਿਉਂਕਿ ਮੀਡੀਆ ਤੇ ਵੀ ਇਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ।
ਦੇਖੋ, ਮੀਡੀਆ ਤੇ ਕਾਰਵਾਈਆਂ ਦੀ ਗੱਲ ਵੀ ਹੈਗੀ ਆ, ਪਰ ਦੇਖੋ ਜਿਹੜਾ ਵੀ ਇਹਨਾਂ ਨੂੰ ਲੱਗਦਾ ਹੈ ਕਿ ਵੀ ਇਹ ਸਾਡੇ ਵੱਲ ਨਹੀਂ ਹੈਗਾ ਜਾਂ ਸਾਡੇ ਐਂਟੀ ਹੈਗਾ ਜਾਂ ਸਾਡੇ ਸਾਡੇ ਬਾਰੇ ਸੱਚਾਈਆਂ ਲੋਕਾਂ ਸਾਹਮਣੇ ਲੈ ਕੇ ਆ ਰਿਹਾ। ਬੇਸਿਕਲੀ ਤਾਂ ਮੈਂ ਕਹੂੰਗੀ ਕਿ ਮੀਡੀਆ ਐਂਟੀ ਨਹੀਂ ਹੁੰਦਾ ਕਿਸੇ ਦੇ, ਮੀਡੀਆ ਤਾਂ ਸੱਚਾਈ ਸਾਹਮਣੇ ਲੈ ਕੇ ਆਉਂਦਾ, ਪਰ ਇਹ ਸੱਚਾਈ ਚਾਹੁੰਦੇ ਨਹੀਂ ਕਿ ਲੋਕਾਂ ਸਾਹਮਣੇ ਆਵੇ, ਸੋ ਇਸ ਕਰਕੇ ਕਰਦੇ ਹੀ ਰਹਿੰਦੇ ਇਹੋ ਜਿਹਾ ਕੁਛ। ਆਪਦੀ ਐਮਪੀ ਕੁਰਸੀ ਮੈਂ ਹੋਰਾਂ ਬਾਰੇ ਤਾਂ ਕੀ ਕਹਾਂ।
ਮੈਮ, ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆਏ ਸੀ ਸਮ੍ਰਿਤੀ ਇਰਾਨੀ ਜੀ ਨੂੰ ਸੁਣਨ, ਕਿਤੇ ਨਾ ਕਿਤੇ ਨਿਰਾਸ਼ ਗਏ ਨੇ ਕਿਉਂਕਿ ਉਹ ਆਪਣੇ ਉਹ ਮੰਤਰੀ ਦਾ ਭਾਸ਼ਣ ਨਹੀਂ ਸੁਣ ਸਕੇ ਜੀ।
ਭਾਸ਼ਣ ਮੈਂ ਅਸੀਂ ਮੰਤਰੀ ਜੀ ਨੂੰ ਇੱਕ ਬੇਨਤੀ ਕਰੂੰਗੀ ਕਿ ਤੁਸੀਂ ਵਿਸ਼ੇਸ਼ ਕਰਕੇ Bathinda ਲੋਕ ਸਭਾ ਹਲਕੇ ਦੇ ਮੇਰੇ ਵੀਰਾਂ ਭੈਣਾਂ ਵਾਸਤੇ ਇੱਕ ਵੀਡੀਓ ਰਿਕਾਰਡ ਕਰੋ, ਉਹਨਾਂ ਨੂੰ ਆਪਣਾ ਆਸ਼ੀਰਵਾਦ ਦਿਓ, ਮੈਨੂੰ ਆਪਣਾ ਆਸ਼ੀਰਵਾਦ ਦਿਓ। ਸੋ ਉਸ ਰਾਹੀਂ ਫਿਲਹਾਲ ਉਹ ਆਪਣਾ ਆਸ਼ੀਰਵਾਦ ਦੇਣਗੇ। ਇੱਕ ਵੀਡੀਓ ਮੈਂ ਉਹਨਾਂ ਤੋਂ ਵੀ ਮੰਗ ਕਰੂੰਗੀ। ਪਰ ਉਸ ਤੋਂ ਬਾਅਦ ਮੈਂ ਇਹ ਵੀ ਸਾਡੀ ਮੈਂ ਇਹ ਕਹਿੰਦੀ ਆ ਕਿ ਇੱਕ ਤਰੀਕ ਨੂੰ ਵੋਟਾਂ ਪੈ ਜਾਣ ਦਿਓ, ਸਮ੍ਰਿਤੀ ਇਰਾਨੀ ਜੀ ਨੂੰ ਅਸੀਂ ਦੁਬਾਰਾ ਬੁਲਾ ਕੇ ਅਸੀਂ ਰੋਡ ਸ਼ੋਅ ਕਰਾਵਾਂਗੇ ਪਿੰਡ ਪਿੰਡ ਉਹਨਾਂ ਦਾ। ਅਸੀਂ ਆਪਦੇ ਵਰਕਰਾਂ ਨੂੰ, ਆਪਦੇ ਸਪੋਰਟਰਾਂ ਨੂੰ, ਵੀਰਾਂ ਭੈਣਾਂ ਨੂੰ ਨਿਰਾਸ਼ ਨਹੀਂ ਕਰਾਂਗੇ।